ਇੱਕ ਮੈਂ ਗੱਲ ਕਰਦਾ ਵੀ ਯਾਰ, ਇਹ ਢਿੱਲੇ ਵੀ ਜ਼ਿਆਦੇ ਰੋਕ ਰਹੇ।
ਮੇਰਾ ਨਾਂ ਕੁਲਦੀਪ ਸਿੰਘ ਹੈ। ਜ਼ਮੀਨ ਮੇਰੇ ਕੋਲ ਇਹੋ ਕਿੱਲਾ ਇੱਕੋ ਹੀ ਹੈ, ਕੋਈ ਨਹੀਂ ਹੈ, ਦਿਹਾੜੀ ਧੱਪਾ ਕਰਦਾ ਨਾ।
ਉਹ ਪਰਲੇ ਬੰਨੇ ਖਲੋਤਾ ਫਰਿੱਜ ਕੋਲ।
khalsaaid ਨੇ ਪੂਰੀ ਮਦਦ ਕੀਤੀ ਮੇਰੀ। ਟਰੈਕਟਰ ਵੀ ਆਪ ਲਿਆਣ ਕੇ ਲਾ ਕੇ ਵਿਚਾਰਿਆਂ ਨੇ ਮੇਰੀ ਕੋਈ ਬਾਂਹ ਫੜਦਾ।
ਚਲੋ ਕੋਈ ਨਾ, ਕਰਨ ਵਾਲਾ ਪਰਮਾਤਮਾ। ਤੇ ਹੁਣ ਹੋ ਗਈ ਜ਼ਮੀਨ ਬਣ ਗਈ।
ਹਾਂਜੀ, ਮੇਰੀ ਕਿਸੇ ਨੇ ਬਾਂਹ ਬਾਂਹ ਨੀ ਕਿਸੇ ਨੇ ਫੜੀ।
khalsaaid ਤਾਂ ਖੜਿਆ ਭਰਾਵਾਂ ਨੂੰ।
ਹਾਂਜੀ।
khalsaaid ਨੇ ਕੀ ਕੀ ਕੀਤਾ ਅੱਗੇ?
ਬਹੁਤ ਕੀਤਾ ਉਹਨਾਂ ਨੇ, ਸਾਰੀ ਪਿੰਡ ਦੀ ਜ਼ਮੀਨ ਬਣਾ ਕੇ ਦਿੱਤੀ ਉਹਨਾਂ ਨੇ, ਤਗੜਿਆਂ ਦੀ ਵੀ, ਮਾੜਿਆਂ ਦੀ ਵੀ, ਸਾਰਿਆਂ ਦੀ। ਆ ਚਾਰ ਤੀਲੇ ਇਹਨਾਂ ਦਾ ਕਰਕੇ ਲੱਗ ਗਿਆ, ਨਹੀਂ ਤੇ ਮੇਰੇ ਕੋਲ ਕਿੱਥੋਂ ਬੀਜੀ ਜਾਣੀ। ਉਹ ਮਾਲਕ ਦੀ ਕਿਰਪਾ ਹੈ, ਵੀਰਿਆਂ ਦੀ ਕਿਰਪਾ ਨਾਲ, ਨਹੀਂ ਤੇ ਮੇਰੇ ਕੋਲ ਝੋਨਾ ਕਿਤੇ, ਮੇਰੇ ਕੋਲ ਦੋ ਸਾਲ ਪੈਲੀ ਨਹੀਂ ਬਣਨੀ।
ਹੁਣ ਤਾਂ ਖੁਸ਼ ਹਨ, ਹੁਣ ਚੱਲ ਮੇਰੇ ਭਰਾ ਦੀ ਜ਼ਮੀਨ ਬਣ ਗਈ, ਸਾਰਾ ਕੁਝ ਬਣ ਗਿਆ।
ਹਾਂਜੀ, ਖੋਜ।
ਕੀ ਕਹਿਣਾ ਚਾਹੋਗੇ khalsaaid ਨੂੰ?
khalsaaid ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਜਿੱਦਾਂ ਇਹਨਾਂ ਨੇ ਰਾਤ ਦਿਨ ਰਾ- ਲਾ ਕੇ ਵਿਚਾਰਿਆਂ ਨੇ ਮੇਰੀ ਜ਼ਮੀਨ ਬਣਾਈ ਆ, ਇੱਦਾਂ ਸਾਰਿਆਂ ਦੀ ਬਣਾ ਕੇ ਦੇ ਕੇ ਗਏ ਆ। ਝੋਨੇ ਲੱਗੇ, ਸਾਰੇ ਬੰਨੇ ਲੱਗ ਗਏ, ਇੱਧਰ ਵੀ ਲੱਗ ਗਏ। ਕੁਛ ਰਹਿੰਦੀਆਂ ਜ਼ਮੀਨਾਂ, ਉਹ ਵੀ ਹੋ ਜਾਣਗੇ।